ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਕੱਲ੍ਹ ਅਸੀਂ ਇੱਕ ਛੋਟੀ ਜਿਹੀ ਬੱਚੀ ਸਾਨੂੰ ਮਿਲੀ ਆ, ਤੁਸੀਂ ਦੇਖ ਸਕਦੇ ਹੋ ਉਹਦੀ CCTV footage ਅਸੀਂ ਕਢਾਈ ਆ, ਜਿਹੜੇ ਉਹ ਨਿਰਦਈ ਮਾਂ ਬਾਪ, ਉਹਨਾਂ ਦੀ ਤਸਵੀਰ ਤੁਹਾਡੇ ਮੂਹਰੇ ਅਸੀਂ ਸ਼ੇਅਰ ਕਰ ਰਹੇ ਹਾਂ। ਤੁਸੀਂ ਸਾਰੇ ਜਾਣੇ ਪਛਾਣੋ ਇਹ ਕੌਣ ਆ। ਤੇ ਮੈਂ ਦਸੂਹੇ ਦੀ ਕੋਈ ਵੀਰਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਦੁਕਾਨਦਾਰ ਆ, ਟਾਈਮਿੰਗ 8 ਵਜੇ ਦੇ ਟਾਈਮਿੰਗ ਇਹ ਉੱਥੋਂ ਨਿਕਲਿਆ, ਜਿਹਦੀ ਦੁਕਾਨ ਦੇ ਮੂਹਰੇ ਕੋਈ ਸਾਫ਼ ਸ਼ਕਲ ਵਾਲੀ ਕੋਈ ਕਿਸੇ ਦੇ CCTV ਕੈਮਰੇ 'ਚ ਆਈ ਹੋਵੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਆਹ ਦੇਖੋ, ਮੁੜ ਗਏ ਆਰਮੀ ਗਰਾਊਂਡ ਦੇ ਸਾਹਮਣੇ, ਆਹ ਗੇਟ ਦੇ ਵਿੱਚ ਉਹਨੇ ਬੱਚੀ ਰੱਖੀ ਆ ਉੱਤੇ ਬੈਂਚ ਤੇ, ਉੱਥੋਂ ਤੁਰ ਪਏ ਆ ਬੱਚੀ ਰੱਖ ਕੇ, ਉਹ ਜਾ ਰਹੇ ਆ ਨੀਵੀਂ ਪਾ ਕੇ, ਐਡੀ ਬੇਸ਼ਰਮੀ ਦੀ ਹਾਲਤ ਦੇ ਵਿੱਚ। ਦੇਖੋ ਕਿੱਦਾਂ ਬੱਚੀ, ਰਾਤ ਦਾ ਕਿਹੜਾ ਟਾਈਮ ਤੇ ਆਹ ਹਾਈਵੇ ਦੇ ਉੱਪਰ ਬੱਚੀ ਰੱਖੀ, ਉਹ ਚਲ ਗਏ। ਇਹ ਸਾਨੂੰ, ਮੈਂ ਸੰਗਤ ਮੂਹਰੇ ਬੇਨਤੀ ਕਰਦਾ, ਸਾਨੂੰ ਲੱਭਣੇ ਬਹੁਤ ਜ਼ਰੂਰੀ ਆ, ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ, ਆਹ ਬੱਚੀ ਹੁਣ ਛੋਟੀ ਇੱਥੇ ਛੱਡ ਕੇ ਤੇ ਆਪ ਉੱਥੋਂ ਨਿਕਲ ਗਏ ਆ। ਮੈਂ ਕਹਿੰਦਾ ਜੇ ਹੁਣ ਅਸੀਂ, ਜੇ ਇਨਸਾਨੀਅਤ ਹੈਗੀ ਨਾ ਸਾਡੇ ਆਪਣੇ ਸਾਰੇ ਵੀਰਾਂ ਭਰਾਵਾਂ ਦੇ ਵਿੱਚ ਜਿਹੜੇ ਵੀਡੀਓ ਦੇਖ ਰਹੇ, ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਇਹ ਲੱਭਣੇ ਆ ਜਿੱਥੇ ਦੇ ਵੀ ਹੈਗੇ ਆ। ਤੇ ਅੱਜ ਜੇ ਹੁਣ ਇਹ ਬੱਚੀ ਨਾ ਉਹ ਵੀਰ ਦੇਖਦਾ, ਵੀਰ ਵਿਕਾਸ, ਤੇ ਇਹ ਬੱਚੀ ਨੇ ਉੱਥੇ ਰਾਤ ਸਾਰੀ ਪਈ ਰਹਿਣਾ ਸੀ, ਕੋਈ ਕੁੱਤੇ ਖਾ ਜਾਂਦੇ, ਕੁਛ ਹੋ ਜਾਂਦਾ, ਤੇ ਉਹਦਾ ਕੌਣ ਜ਼ਿੰਮੇਵਾਰ ਨਾ। ਛੋਟੀ ਜਿਹੀ ਬੱਚੀ ਨਾ ਵਿਚਾਰੀ ਨਾ ਬੈਠ ਸਕਦੀ ਤੇ ਨਾ ਕੋਈ ਹੋਰ, ਆ ਵਿਚਾਰੀ ਦੇਖ ਕੇ ਰੋਣ ਲੱਗ ਪਈ ਵੀ ਮੈਂ ਕਿੱਥੇ ਖੜੀ ਹਾਂ। ਤੇ ਉਸ ਟਾਈਮ ਜਾ ਕੇ ਅਸੀਂ ਰੈਸਕਿਊ ਕਰਕੇ ਸਾਡੀ ਟੀਮ ਵੱਲੋਂ ਇਹਨੂੰ ਗੁਰ ਆਸਰਾ ਸੇਵਾ ਘਰ ਲਿਆਂਦਾ ਗਿਆ ਸੀ। ਲੈ ਕੇ ਤਾਂ ਇਹਨੂੰ ਰਾਤ 100 ਬੁਖਾਰ ਨਿਕਲਿਆ। ਡਾਕਟਰ ਦੇ ਜਾ ਕੇ ਉੱਥੇ ਇਹਦੀ ਦਵਾਈ ਦਵਾ ਕੇ ਲਿਆਂਦੀ, 100 ਬੁਖਾਰ ਨਿਕਲਿਆ। ਬੁਖਾਰ ਤੋਂ ਬਾਅਦ ਚਲੋ ਦੁੱਧ ਪੀਤਾ, ਰਾਤ ਸੁੱਤੀ ਰਹੀ ਆ ਤੇ ਤਕਰੀਬਨ 2-3 ਵਜੇ ਫਿਰ ਉੱਠ ਪਈ ਆ, ਫਿਰ ਦੁੱਧ ਪਿਲਾਇਆ ਤੇ ਫਿਰ ਤਕਰੀਬਨ ਸੌਂ ਗਈ ਆ। ਸਵੇਰ ਦਾ ਹੁਣ ਬੁਖਾਰ ਤਾਂ ਉਤਰਿਆ ਆ, ਪਰ ਅਸੀਂ ਜ਼ਰੂਰੀ ਆ ਜਿੰਨੀ ਕੁ ਸਾਡੇ ਕੋਲ ਫੋਟੋ ਉਸੇ ਇਨਕੁਆਇਰੀ ਕੀਤੀ, ਜਿੰਨੀ ਕੁ ਫੋਟੋ ਅਸੀਂ ਲੱਭੀ ਆ ਉਨੀ ਕੁ ਸਾਨੂੰ ਇਹ ਲੱਭ ਗਈ ਆ, ਸਾਨੂੰ ਵੀਰਾਂ ਨੇ ਉੱਥੋਂ ਦਿੱਤੀ ਆ। ਬਾਕੀ ਹੁਣ ਜੇ ਕੋਈ ਵੀਰ ਉੱਥੇ ਸਾਫ਼ ਸ਼ਕਲ ਵਾਲੀ ਉਹਨਾਂ ਦੇ ਕੋਲ ਆਉਂਦੀ ਆ ਤੇ ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਦੇਖੋ ਕਿੰਨੀ ਬੱਚੀ ਪਿਆਰੀ ਆ, ਐਕਟਿਵ ਕਿੰਨੀ ਆ। ਤੇ ਆਪਾਂ ਇਹਨੂੰ ਬੱਚੀ ਨੂੰ ਜਿਹੜਾ ਉਹਨੇ ਜੇ ਨਹੀਂ ਸਾਂਭ ਹੁੰਦੀ ਆ, ਕਿਸੇ ਨੂੰ ਉੱਦਾਂ ਦੇ ਦਿਓ। ਕਿੰਨੇ ਬੇਔਲਾਦ, ਕਿੰਨੇ ਲੋਕ ਦੁਨੀਆ ਸਾਨੂੰ ਫੋਨ ਕਰ ਰਹੀ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿੰਨੀ ਲੋਕ ਦੁਨੀਆ ਰੋ ਰਹੀ ਆ ਵੀ ਸਾਨੂੰ ਬੱਚੀ ਦੇ ਦਿਓ। ਪਰ ਇੱਦਾਂ ਜੇ ਕਿਤੇ ਨਹੀਂ ਸਾਂਭ ਹੁੰਦੀ, ਕਿਸੇ ਨੂੰ ਲੋੜਵੰਦ ਨੂੰ ਦੇਣ ਦੇ ਜਾਂ ਕਿ ਸੰਸਥਾਵਾਂ ਨਾਲ ਸੰਪਰਕ ਕਰਕੇ ਦੇਣ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਲੋਕ ਕਿੰਨਾ ਜ਼ਿਆਦਾ ਪਾਪ ਕਰਦੇ ਨੇ, ਇਸ ਦੀਆਂ ਹਰ ਰੋਜ਼ ਕਈ ਘਟਨਾਵਾਂ ਤੁਹਾਡੇ ਦੀ ਅੱਖਾਂ ਦੇ ਸਾਹਮਣੇ ਦੀ ਗੁਜ਼ਰਦੀਆਂ ਹੋਣਗੀਆਂ। ਪਰ ਹੁਣ ਗੜ੍ਹਦੀਵਾਲਾ ਸੇਵਾ ਸੁਸਾਇਟੀ ਵਿਖੇ ਕਿਸ ਤਰ੍ਹਾਂ ਉਹਨਾਂ ਦੇ ਹੱਥ ਇੱਕ ਅਜਿਹੀ ਬੱਚੀ ਲੱਗੀ ਜਿਸ ਨੂੰ ਉਸਦੇ ਮਾਂ-ਬਾਪ ਵੱਲੋਂ ਹੀ ਕਿਸ ਤਰ੍ਹਾਂ ਹਨੇਰੇ ਘੁੱਪ ਦੇ ਵਿੱਚ ਇੱਕ ਖੁੱਲ੍ਹੇ ਬੈਂਚ 'ਤੇ ਛੱਡ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਉਸ ਬੱਚੀ ਦੇ ਨਾਲ ਕੁਝ ਵੀ ਹੋ ਸਕਦਾ ਸੀ, ਕਿਉਂਕਿ ਨੇੜੇ ਹੀ ਸੜਕ ਚੱਲਦੀ ਸੀ। ਜੇਕਰ ਬੱਚੀ ਥੱਲੇ ਗਿਰ ਕੇ ਸੜਕ 'ਤੇ ਚਲੀ ਜਾਂਦੀ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿੰਨਾ ਵੱਡਾ ਹਾਦਸਾ ਹੋ ਸਕਦਾ ਸੀ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ ਤਾਂ ਕਿ ਇਸ ਪੇਰੈਂਟਸ ਦੀ ਪਹਿਚਾਣ ਕੀਤੀ ਜਾ ਸਕੇ ਤੇ ਉਹਨਾਂ 'ਤੇ ਬਣਦੀ ਕਾਰਵਾਈ ਹੋ ਸਕੇ ਇਸ ਬੱਚੀ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਉਣ ਲਈ। ਹਾਲਾਂਕਿ ਇਸ ਬੱਚੀ ਨੂੰ ਤਾਂ ਸੇਵਾ ਸੁਸਾਇਟੀ ਵੱਲੋਂ ਸੰਭਾਲ ਲਿਆ ਗਿਆ, ਵੀਰ ਮਨਜੀਤ ਸਿੰਘ ਵੱਲੋਂ ਇਸ ਬੱਚੀ ਨੂੰ ਸੰਭਾਲ ਲਿਆ ਗਿਆ, ਪਰ ਇਸ ਮਾਤਾ ਪਿਤਾ 'ਤੇ ਵੀ ਕਾਰਵਾਈ ਕਰਨੀ ਬਣਦੀ ਹੈ ਜੋ ਕਿ ਇਸ ਤਰ੍ਹਾਂ ਇਸ ਬੱਚੀ ਨੂੰ ਉਹਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਚਲੇ ਗਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਕੱਲ ਅਸੀਂ ਇੱਕ ਛੋਟੀ ਜਿਹੀ ਬੱਚੀ ਸਾਨੂੰ ਮਿਲੀ ਆ, ਤੁਸੀਂ ਦੇਖ ਸਕਦੇ ਹੋ ਉਹਦੀ CCTV photo ਅਸੀਂ ਕਢਾਈ ਹੈ, ਜਿਹੜੇ ਉਹ ਨਿਰਦਈ ਮਾਂ ਬਾਪ ਉਹਨਾਂ ਦੀ ਤਸਵੀਰ ਤੁਹਾਡੇ ਮੂਹਰੇ ਅਸੀਂ ਸ਼ੇਅਰ ਕਰ ਰਹੇ ਹਾਂ। ਤੁਸੀਂ ਸਾਰੇ ਜਾਣੇ ਪਛਾਣੋ ਇਹ ਕੌਣ ਆ। ਤੇ ਮੈਂ ਦਸੂਹੇ ਦੀ ਕੋਈ ਵੀਰਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਦੁਕਾਨਦਾਰ ਆ, ਟਾਈਮਿੰਗ 8 ਵਜੇ ਦੇ ਟਾਈਮਿੰਗ ਇਹ ਉੱਥੋਂ ਨਿਕਲਿਆ, ਜਿਹਦੀ ਦੁਕਾਨ ਦੇ ਮੂਹਰੇ ਕੋਈ ਸਾਫ਼ ਸ਼ਕਲ ਵਾਲੀ ਕੋਈ ਕਿਸੇ ਦੇ CCTV ਕੈਮਰੇ 'ਚ ਆਈ ਹੋਵੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਆਹ ਦੇਖੋ, ਮੁੜ ਗਏ ਆਰਮੀ ਗਰਾਊਂਡ ਦੇ ਸਾਹਮਣੇ, ਆਹ ਗੇਟ ਦੇ ਵਿੱਚ ਉਹਨੇ ਬੱਚੀ ਰੱਖੀ ਆ ਉੱਤੇ ਬੈਂਚ ਤੇ, ਉੱਥੋਂ ਤੁਰ ਪਏ ਆ ਬੱਚੀ ਰੱਖ ਕੇ, ਉਹ ਜਾ ਰਹੇ ਆ ਨੀਵੀਂ ਪਾ ਕੇ, ਐਡੀ ਬੇਸ਼ਰਮੀ ਦੀ ਹਾਲਤ ਦੇ ਵਿੱਚ। ਦੇਖੋ ਕਿੱਦਾਂ ਬੱਚੀ, ਰਾਤ ਦਾ ਕਿਹੜਾ ਟਾਈਮ ਤੇ ਆਹ ਹਾਈਵੇ ਦੇ ਉੱਪਰ ਬੱਚੀ ਰੱਖੀ, ਉਹ ਚਲ ਗਏ। ਇਹ ਸਾਨੂੰ ਮੈਂ ਸੰਗਤ ਮੂਹਰੇ ਬੇਨਤੀ ਕਰਦਾ, ਸਾਨੂੰ ਲੱਭਣੇ ਬਹੁਤ ਜ਼ਰੂਰੀ ਆ, ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ, ਆਹ ਬੱਚੀ ਹੁਣ ਛੋਟੀ ਇੱਥੇ ਛੱਡ ਕੇ ਤੇ ਆਪ ਉੱਥੋਂ ਨਿਕਲ ਗਏ ਆ। ਮੈਂ ਕਹਿੰਦਾ ਜੇ ਹੁਣ ਅਸੀਂ ਜੇ ਇਨਸਾਨੀਅਤ ਹੈਗੀ ਨਾ ਸਾਡੇ ਆਪਣੇ ਸਾਰੇ ਵੀਰਾਂ ਭਰਾਵਾਂ ਦੇ ਵਿੱਚ ਜਿਹੜੇ ਵੀਡੀਓ ਦੇਖ ਰਹੇ, ਤੈਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਇਹ ਲੱਭਣੇ ਆ ਜਿੱਥੇ ਦੀ ਵੀ ਹੈਗੇ ਆ। ਤੇ ਅੱਜ ਜੇ ਹੁਣ ਇਹ ਬੱਚੀ ਨਾ ਉਹ ਵੀਰ ਦੇਖਦਾ, ਵੀਰ ਵਿਕਾਸ, ਤੇ ਇਹ ਬੱਚੀ ਨੇ ਉੱਥੇ ਰਾਤ ਸਾਰੀ ਪਈ ਰਹਿਣਾ ਸੀ, ਕੋਈ ਕੁੱਤੇ ਖਾ ਜਾਂਦੇ, ਕੁਛ ਹੋ ਜਾਂਦਾ, ਤੇ ਉਹਦਾ ਕੌਣ ਜ਼ਿੰਮੇਵਾਰ ਨਾ। ਛੋਟੀ ਜੀ ਬੱਚੀ ਨਾ ਵਿਚਾਰੀ ਨਾ ਬੈਠ ਸਕਦੀ ਤੇ ਨਾ ਕੋਈ ਹੋਰ, ਆ ਵਿਚਾਰੀ ਦੇਖ ਕੇ ਰੋਣ ਲੱਗ ਪਈ ਵੀ ਮੈਂ ਕਿੱਥੇ ਖੜੀ ਹਾਂ। ਤੇ ਉਸ ਟਾਈਮ ਜਾ ਕੇ ਅਸੀਂ ਰੈਸਕਿਊ ਕਰਕੇ ਸਾਡੀ ਟੀਮ ਵੱਲੋਂ ਇਹਨੂੰ ਗੋਰਾਸਰਾ ਸੇਵਾ ਕਰ ਲੈਂਦਾ ਗਿਆ ਸੀ। ਲੈ ਕੇ ਤਾਂ ਇਹਨੂੰ ਰਾਤ 100 ਬੁਖਾਰ ਨਿਕਲਿਆ, ਡਾਕਟਰ ਦੇ ਜਾ ਕੇ ਉੱਥੇ ਇਹਦੀ ਦਵਾਈ ਦਵਾ ਕੇ ਲਿਆਂਦੀ, 100 ਬੁਖਾਰ ਨਿਕਲਿਆ। ਬੁਖਾਰ ਤੋਂ ਬਾਅਦ ਚਲੋ ਦੁੱਧ ਪੀਤਾ, ਰਾਤ ਸੁੱਤੀ ਰਹੀ ਆ ਤੇ ਤਕਰੀਬਨ 2-3 ਵਜੇ ਫਿਰ ਉੱਠ ਪਈ ਆ, ਫਿਰ ਦੁੱਧ ਪਿਲਾਇਆ ਤੇ ਫਿਰ ਤਕਰੀਬਨ ਸੌਂ ਗਈ ਆ। ਸਵੇਰ ਦਾ ਹੁਣ ਬੁਖਾਰ ਤਾਂ ਉਤਰਿਆ ਆ, ਪਰ ਅਸੀਂ ਜ਼ਰੂਰੀ ਆ ਜਿੰਨੀ ਕੁ ਸਾਡੇ ਕੋਲ ਫੋਟੋ ਉਸੇ ਇਨਕੁਆਇਰੀ ਕੀਤੀ, ਜਿੰਨੀ ਕੁ ਫੋਟੋ ਅਸੀਂ ਲੱਭੀ ਆ ਉਨੀ ਕੁ ਸਾਨੂੰ ਇਹ ਲੱਭ ਗਈ ਆ, ਸਾਨੂੰ ਵੀਰਾਂ ਨੇ ਉੱਥੋਂ ਦਿੱਤੀ ਆ। ਬਾਕੀ ਹੁਣ ਜੇ ਕੋਈ ਵੀਰ ਉੱਥੇ ਸਾਫ਼ ਸ਼ਕਲ ਵਾਲੀ ਉਹਨਾਂ ਦੇ ਕੋਲ ਆਉਂਦੀ ਆ ਤੇ ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਦੇਖੋ ਕਿੰਨੀ ਬੱਚੀ ਪਿਆਰੀ ਆ, ਐਕਟਿਵ ਕਿੰਨੀ ਆ। ਤੇ ਆਪਾਂ ਇਹਨੂੰ ਬੱਚੀ ਨੂੰ ਜਿਹੜਾ ਉਹਨੇ ਜੇ ਨਹੀਂ ਸਾਂਭ ਹੁੰਦੀ ਆ ਕਿਸੇ ਨੂੰ ਉੱਦਾਂ ਦੇ ਦਿਓ। ਕਿੰਨੇ ਬੇਔਲਾਦ, ਕਿੰਨੇ ਲੋਕ ਦੁਨੀਆ ਸਾਨੂੰ ਫੋਨ ਕਰ ਰਹੀ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿੰਨੀ ਲੋਕ ਦੁਨੀਆ ਰੋ ਰਹੀ ਆ ਵੀ ਸਾਨੂੰ ਬੱਚੀ ਦੇ ਦਿਓ। ਪਰ ਇੱਦਾਂ ਜੇ ਕਿਤੇ ਨਹੀਂ ਸਾਂਭ ਹੁੰਦੀ, ਕਿਸੇ ਨੂੰ ਲੋੜਵੰਦ ਨੂੰ ਦੇਣ ਦੇ ਜਾਂ ਕਿ ਸੰਸਥਾਵਾਂ ਨਾਲ ਸੰਪਰਕ ਕਰਕੇ ਦੇਣ।